ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਜੋ ਚੀਜ਼ ਲੈ ਕੇ ਆਏ ਆ ਤੁਹਾਡੇ ਵਾਸਤੇ, ਉਹ ਇੱਕ ਹਿਸਾਬ ਦਾ ਵੀ ਅੰਮ੍ਰਿਤ ਕਹਿ ਲਓ, ਅੰਮ੍ਰਿਤ। ਆਪਣੇ ਸਰੀਰ ਦਾ ਜਿਹੜਾ ਮੇਨ ਪਾਰਟ ਆ, ਇਨਸਾਨੀ ਸਰੀਰ ਦਾ ਜਿਹੜਾ ਮੇਨ ਪਾਰਟ ਆ, ਉਹ ਹੈਗੀ ਆ ਧੁੰਨੀ। ਧੁੰਨੀ ਨਾਭੀ ਕਹਿ ਦਿੰਦੇ ਆ। ਤੇ ਇਸ ਧੁੰਨੀ ਦੇ ਨਾਲ ਹੀ ਜਦੋਂ ਆਪਣਾ ਜਨਮ ਹੁੰਦਾ ਵਾ, ਉਸ ਤੋਂ ਪਹਿਲਾਂ ਇੱਕ ਨਾੜ ਜਿਹੜੀ ਮਾਂ ਦੇ ਪੇਟ 'ਚ ਜੁੜੀ ਹੁੰਦੀ ਆ, ਜਿਹਦੇ ਰਾਹੀਂ ਸਾਰੀ ਖੁਰਾਕ ਜੋ ਵੀ ਮਾਂ ਖਾਂਦੀ ਆ, ਪੀਂਦੀ ਆ, ਉਹ ਉਸ ਨਾੜ ਦੇ ਰਾਹੀਂ ਹੀ ਉਸ ਆਂਡੇ ਦੇ ਵਿੱਚ ਜਾਂਦੀ ਆ ਤੇ ਹੌਲੀ ਹੌਲੀ ਉਹ ਵਿਕਸਿਤ ਹੁੰਦਾ ਆਂਡਾ ਤੇ ਉਹਦੇ ਵਿੱਚ ਹੀ ਆਪਣੇ ਜਿਹੜੇ ਅੰਗ ਆ ਸਰੀਰ ਦੇ ਉਹ ਬਣਦੇ ਆ। ਕੱਲਾ ਕੱਲਾ ਅੰਗ ਆ ਜਿਹੜਾ ਉਸ ਨਾੜ ਦੇ ਜ਼ਰੀਏ ਹੀ ਜਿਹੜੀ ਖੁਰਾਕ ਜਾਂਦੀ ਆ, ਉਹਦੇ ਨਾਲ ਹੀ ਅੱਗੇ ਨਾੜਾਂ ਬਣਦੀਆਂ, ਨਾੜਾਂ ਦੇ ਰਾਹੀਂ ਗਾਹਾਂ ਫਿਰ ਅੰਗ ਬਣਦੇ ਆ। ਅੱਖਾਂ, ਮੂੰਹ, ਨੱਕ, ਫੇਫੜੇ, ਲੀਵਰ, ਦਿਲ, ਸਾਰਾ ਕੁਝ ਹੀ ਲੱਤਾਂ ਬਾਹਾਂ ਤੱਕ ਉਸ ਨਾੜ ਦੇ ਜ਼ਰੀਏ ਹੀ ਬਣਦੀਆਂ। ਤੇ ਉਸੇ ਨਾੜ ਦੇ ਉੱਤੇ ਜਦੋਂ ਆਪਣਾ ਜਨਮ ਹੁੰਦਾ ਤਾਂ ਉਹ ਤੇ ਇੱਕ ਕੱਟ ਲਾ ਕੇ ਤੇ ਉਹਨੂੰ ਕੱਟ ਕੇ ਇਕੱਠਾ ਕਰਕੇ ਉਹ ਤੇ ਜਾਂ ਤਾਂ ਕੁਝ ਪੁਰਾਣੀਆਂ ਬੀਬੀਆਂ, ਮਾਈਆਂ, ਦਾਈਆਂ ਜਿਹੜੀਆਂ ਹੁੰਦੀਆਂ ਸੀ, ਦਾਈਆਂ ਪਿੰਡਾਂ ਦੇ ਵਿੱਚ, ਜਾਂ ਅੱਜ ਕੱਲ੍ਹ ਕਹਿ ਲਓ ਵੀ ਨਰਸਾਂ ਵਾ ਚਲੋ, ਤੇ ਉਹ ਤੇ ਕੁਝ ਬੰਨ੍ਹ ਦਿੰਦੀਆਂ ਸੀ ਤੇ ਉਹ ਹੌਲੀ ਹੌਲੀ ਉਹ ਨਾੜੂਆ ਜਿਹੜਾ ਕਈ ਬੱਚਿਆਂ ਦਾ ਪੱਕ ਵੀ ਜਾਂਦਾ ਸੀ, ਪਰ ਉਸ ਤੋਂ ਬਚਾਅ ਦੀ ਖਾਤਰ ਜਿਹੜੀਆਂ ਆਪਣੀਆਂ ਪੁਰਾਣੀਆਂ ਦਾਦੀਆਂ ਨਾਨੀਆਂ ਸੀ ਤੇ ਉਹਨਾਂ ਨੇ ਇੱਕ ਬਹੁਤ ਵਧੀਆ ਤਰੀਕਾ ਅਪਣਾਉਂਦੀਆਂ ਸੀ ਉਹ ਵੀ ਉਹ ਜੰਮਦੇ ਬੱਚੇ ਦੇ ਹੀ ਨਾੜੂਏ ਦੇ ਉੱਤੇ ਘਰ ਦਾ ਦੇਸੀ ਘਿਓ ਲਾਉਣਾ ਸ਼ੁਰੂ ਕਰ ਦਿੰਦੀਆਂ ਸੀ। ਆਪਣੇ ਕਿਸੇ ਵੀ ਪੁਰਾਣੇ ਬਜ਼ੁਰਗ ਤੋਂ, ਦਾਦੀ ਤੋਂ, ਨਾਨੀ ਤੋਂ, ਮਾਮੀ ਤੋਂ, ਕਿਸੇ ਤੋਂ ਵੀ ਪੁੱਛ ਲਿਓ ਵੀ ਪਹਿਲਾਂ ਜਦੋਂ ਬੱਚੇ ਦਾ ਜਨਮ ਹੁੰਦਾ ਸੀ ਤਾਂ ਉਸ ਦੇ ਜਿਹੜੇ ਨਾੜੂਆ ਹੁੰਦਾ ਸੀ, ਧੁੰਨੀ ਦਾ ਨਾੜੂਆ ਕੱਟ ਦਿੱਤਾ ਜਾਂਦਾ ਸੀ ਤੇ ਉੱਥੇ ਜਿਹੜਾ ਦੇਸੀ ਘਿਓ ਆ ਘਰ ਦਾ ਬਣਿਆ ਹੋਇਆ, ਉਹ ਕਿਉਂ ਲਗਾਇਆ ਜਾਂਦਾ ਸੀ? ਉਹਦੇ ਨਾਲ ਕੀ ਹੁੰਦਾ ਸੀ, ਬੱਚੇ ਦਾ ਜਿਹੜੀਆਂ ਨਾੜਾਂ ਦੇ ਵਿੱਚ ਦੀ ਕੁਦਰਤੀ ਵਹਾਅ ਹੁੰਦਾ ਵਾ, ਇੱਕ ਤਾਂ ਉਹ ਨਰਮ ਰਹਿੰਦਾ ਵਾ। ਨੰਬਰ 2 ਦੇ ਉੱਤੇ ਧੁੰਨੀ ਦੇ ਉੱਤੇ ਘਿਓ ਲਾਉਣ ਦੇ ਨਾਲ ਇਨਸਾਨੀ ਸਰੀਰ ਦੀ ਜਿਹੜੀ ਹਵਾ ਪਾਸ ਹੁੰਦੀ ਆ ਪਿਛਲੇ ਪਾਸਿਓਂ, ਉਹ ਸਹੀ ਢੰਗ ਤਰੀਕੇ ਨਾਲ ਹੋਣ ਲੱਗ ਜਾਂਦੀ ਆ। ਡਾਕਟਰ ਵੀ ਜਦੋਂ ਕੋਈ ਵੱਡਾ ਆਪਰੇਸ਼ਨ ਕਰਦੇ ਆ ਸਰੀਰ ਦਾ, ਤਾਂ ਸਭ ਤੋਂ ਪਹਿਲਾਂ ਮਰੀਜ਼ ਤੋਂ ਪੁੱਛ ਕੇ ਹੀ ਚੈੱਕ ਕਰਦੇ ਆ, ਭਾਈ ਤੇਰੀ ਹਵਾ ਪਾਸ ਹੋਣ ਲੱਗ ਗਈ? ਜਿੰਨਾ ਟਾਈਮ ਆਪਣੀ ਗੰਦੀ ਹਵਾ ਜਿਹੜੀ ਸਰੀਰ ਦੇ ਵਿੱਚ ਬਣਦੀ ਆ ਉਹ ਪਾਸ ਨਹੀਂ ਹੁੰਦੀ, ਓਨਾ ਟਾਈਮ ਆਪਾਂ ਬਿਮਾਰੀਆਂ ਦੇ ਨਾਲ ਘਿਰੇ ਰਹਿੰਦੇ ਆ। ਬਦਹਜ਼ਮੀ ਹੋ ਜਾਂਦੀ ਆ, ਕਬਜ਼ ਹੋ ਜਾਂਦੀ ਆ, ਤੇਜ਼ਾਬ ਬਣਨ ਲੱਗ ਜਾਂਦਾ ਵਾ। ਸਾਰੀਆਂ ਜਿਹੜੀਆਂ ਵੀ ਬਿਮਾਰੀਆਂ ਆਪਣੇ ਸਰੀਰ ਨੂੰ ਲੱਗਦੀਆਂ, ਉੱਥੋਂ ਹੀ ਸ਼ੁਰੂਆਤ ਹੁੰਦੀ ਆ।
ਤੇ ਉਹ ਹਵਾ ਜਿਹੜੀ ਆ ਉਹ ਸਰਨੀ ਜ਼ਰੂਰੀ ਆ, ਪਾਸ ਹੋਣੀ ਜ਼ਰੂਰੀ ਆ। ਤੁਸੀਂ ਘਰ ਦਾ ਬਣਿਆ ਹੋਇਆ ਦੇਸੀ ਘਿਓ, ਉਹ ਚਾਹੇ ਗਾਂ ਦਾ ਹੋਵੇ ਚਾਹੇ ਮੱਝ ਦਾ ਹੋਵੇ, ਰਾਤ ਨੂੰ ਪੈਣ ਲੱਗੇ ਥੋੜਾ ਜਿਹਾ ਕਹਿ ਲਓ ਵੀ ਮੱਕੀ ਦੇ ਦਾਣੇ ਜਿੰਨਾ, ਅੱਜ ਕੱਲ ਮੌਸਮ ਇਹੋ ਜਿਹਾ ਵੀ ਜਿਹੜਾ ਜੰਮ ਜਾਂਦਾ ਘਿਓ ਤੇ ਗਰਮੀਆਂ ਦੇ ਵਿੱਚ ਪਿਘਲ ਜਾਂਦਾ ਵਾ, ਤੇ ਤੁਸੀਂ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਲਾ ਕੇ ਪੈਣਾ। ਦੂਜੇ ਤੋਂ ਤੀਜੇ ਦਿਨ 'ਚ ਤੁਹਾਨੂੰ ਇਸ ਚੀਜ਼ ਦੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਤੁਹਾਡੇ ਪੇਟ ਦੀ ਹਵਾ ਜਿਹੜੀ ਪਿਛਲੇ ਪਾਸਿਓਂ ਪਾਸ ਹੋਣ ਲੱਗੀ ਤਾਂ ਸਮਝ ਲਓ ਤੁਹਾਡਾ ਸਰੀਰ ਬਿਮਾਰੀ ਤੋਂ ਮੁਕਤ ਹੋਣਾ ਸ਼ੁਰੂ ਹੋ ਗਿਆ। ਹੁਣ ਕਈ ਵੀਰਾਂ ਦੇ ਭੈਣਾਂ ਦੇ ਸਵਾਲ ਆਉਂਦੇ ਆ ਵੀ ਘਿਓ ਤਾਂ ਸਾਡੇ ਮਿਲਦਾ ਨਹੀਂ, ਅਸੀਂ ਤਾਂ ਪੈਕਟਾਂ ਵਾਲਾ ਦੁੱਧ ਵਰਤਦੇ ਆ, ਜਾਂ ਸਾਨੂੰ ਪਿਓਰ ਦੁੱਧ ਨਹੀਂ ਮਿਲਦਾ, ਜਾਂ ਉਹ ਤੇ ਮਲਾਈ ਨਹੀਂ ਆਉਂਦੀ, ਵੀ ਅਸੀਂ ਛੋਟੇ ਘਰ ਪਰਿਵਾਰਾਂ ਵਾਲੇ ਆ ਤੇ ਵੀ ਅਸੀਂ ਘਰ ਦੇ ਘਿਓ ਦਾ ਇੰਤਜ਼ਾਮ ਕਿਵੇਂ ਕਰੀਏ। ਹੁਣ ਬਾਜ਼ਾਰਾਂ 'ਚ ਜਿਹੜਾ ਘਿਓ ਮਿਲਦਾ ਉਹਨੂੰ ਐਂ ਨਾ ਸਮਝੋ ਵੀ ਉਹ ਤੁਹਾਨੂੰ ਓਰੀਜਨਲ ਘਿਓ ਦੇ ਰਹੇ ਆ। ਤੁਸੀਂ ਖੁਦ ਆਪਦਾ ਦੁੱਧ ਇਕੱਠਾ ਕਰਕੇ ਦੇਖ ਲਓ ਤੇ ਉਹਨੂੰ ਜਮਾ ਕੇ ਜਾਂ ਉਹਦੀ ਮਲਾਈ ਕੱਢ ਕੇ ਜਿਵੇਂ ਵੀ ਤੁਸੀਂ ਬਣਾ ਸਕਦੇ ਹੋ, ਤੇ ਤੁਹਾਨੂੰ ਅਹਿਸਾਸ ਹੋਊਗਾ ਵੀ 5 ਕਿਲੋ ਦੁੱਧ ਦੇ ਵਿੱਚੋਂ ਸਿਰਫ 200 ਗ੍ਰਾਮ ਜਾਂ 250 ਗ੍ਰਾਮ ਆਪਣਾ ਘਿਓ ਨਿਕਲੂਗਾ। ਹੁਣ ਦੁੱਧ ਦਾ ਰੇਟ ਦੇਖ ਲਓ ਕਿੰਨਾ ਵਾ ਤੇ ਘਿਓ ਦਾ ਰੇਟ ਦੇਖ ਲਓ ਕਿੰਨਾ ਵਾ। ਕਿਸੇ ਵੀ ਤੁਸੀਂ ਦੁਕਾਨ ਤੋਂ ਜਦੋਂ ਘਿਓ ਲੈ ਕੇ ਆਉਣੇ ਹੋ, ਕਿੰਨੇ ਦਾ ਮਿਲ ਜਾਂਦਾ ਤੁਹਾਨੂੰ? ਵੱਧ ਤੋਂ ਵੱਧ 600, 700, 500, ਅੱਡੋ ਅੱਡੀ ਕੁਆਲਿਟੀਆਂ ਦਾ ਅੱਡੋ ਅੱਡੀ ਮਾਰ ਕੇ ਲਾ ਕੇ ਤੁਹਾਨੂੰ ਪਤਾ ਨਹੀਂ ਕੀ ਪਰੋਸ ਕੇ ਦਿੱਤਾ ਜਾ ਰਿਹਾ ਵਾ। ਸੋ ਇਸ ਗੱਲ ਦਾ ਧਿਆਨ ਰੱਖਣਾ ਵੀ ਦੇਸੀ ਘਿਓ ਜਦੋਂ ਵੀ ਵਰਤਣਾ, ਘਰ ਦਾ ਬਣਿਆ ਹੋਇਆ ਹੋਵੇ, ਆਪਦੇ ਘਰੇ ਮਲਾਈ ਤੋਂ ਗਰਮ ਕਰਕੇ ਬਣਾ ਲਓ ਜਾਂ ਘਰੇ ਦਹੀਂ ਜਮਾ ਕੇ ਉਸ ਨੂੰ ਰਿੜਕ ਕੇ ਬਣਾ ਲਓ, ਜਿਵੇਂ ਵੀ ਬਣਦਾ ਵਾ ਘਿਓ ਵਾ ਜਿਹੜਾ ਉਹ ਘਰ ਦਾ ਦੇਸੀ ਹੋਣਾ ਚਾਹੀਦਾ ਤੇ ਉਹੀ ਧੁੰਨੀ ਚ ਲਾਉਣਾ ਵਾ। ਚਲੋ ਫੇਰ ਵੀ ਕਈਆਂ ਪਰਿਵਾਰਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਵਾ ਵੀ ਉਹਨਾਂ ਨੂੰ ਦੁੱਧ ਆ ਜਿਹੜਾ ਮਜਬੂਰੀ ਬਸ ਮੁੱਲ ਦਾ ਲੈਣਾ ਪੈਂਦਾ ਤੇ ਉਹਦੇ ਵਿੱਚ ਮਲਾਈ ਤਾਂ ਕੀ ਆਉਣੀ, ਉਹ 'ਚ ਕੁਝ ਵੀ ਨਹੀਂ ਹੁੰਦਾ। ਪੈਕਟਾਂ ਵਾਲਾ ਦੁੱਧ ਹੁੰਦਾ ਵਾ, ਜਾਂ ਆਪਾਂ ਲੈਨੇ ਵੀ ਆ ਕਿਸੇ ਘਰ ਪਰਿਵਾਰ ਤੋਂ, ਤਾਂ ਵੀ ਅੱਜ ਕੱਲ ਬੇਈਮਾਨੀ ਦਾ ਇੰਨਾ ਦੌਰ ਆ ਵੀ ਕੋਈ ਦੁੱਧ ਵੀ ਸਹੀ ਨਹੀਂ ਦੇ ਕੇ ਰਾਜੀ। ਸੋ ਉਹਨਾਂ ਪਰਿਵਾਰਾਂ ਵਾਸਤੇ ਆਪਾਂ ਇੱਕ ਆਹ ਪ੍ਰੋਡਕਟ ਲੈ ਕੇ ਆਏ ਆ। ਇਹ ਹੈਗਾ ਗਾ ਧੁੰਨੀ ਚ ਲਾਉਣ ਵਾਲਾ navel oil. Navel oil ਆ ਇਹ ਤੇ ਬਹੁਤ ਵਧੀਆ ਰਿਜ਼ਲਟ ਆ। ਮੈਨੂੰ ਕਾਫੀ ਟਾਈਮ ਹੋ ਗਿਆ ਇਸ ਨੂੰ ਵਰਤਦੇ ਨੂੰ, ਇਸ ਦਾ ਪ੍ਰਚਾਰ ਕਰਦੇ ਨੂੰ, ਤੇ ਬਹੁਤ ਜਿਹੜੇ ਵੀਰ ਭਰਾ ਭੈਣਾਂ ਆਪਣੇ ਨਾਲ ਜੁੜੇ ਹੋਏ ਆ, ਇਹ ਚੀਜ਼ ਨੂੰ ਮੰਗਾ ਕੇ ਤੇ ਇਹਨੂੰ ਵਰਤ ਰਹੇ ਆ। ਤੇ ਜੇ ਕਿਸੇ ਨੇ ਇਹ ਮੰਗਾਉਣਾ ਹੋਇਆ ਤਾਂ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਲਿਓ। ਇਹ 'ਚ ਬਕਾਇਦਾ ਨਾਲ ਡ੍ਰੌਪਰ ਲੱਗਿਆ ਹੋਇਆ ਉੱਪਰਲੇ ਪਾਸੇ। ਇਹਦੀਆਂ ਸਿਰਫ ਤੁਸੀਂ 2 ਬੂੰਦਾਂ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਪਾਉਣੀਆਂ।
ਦੋ ਬੂੰਦਾਂ ਰਾਤ ਨੂੰ ਪੈਣ ਲੱਗਿਆਂ ਨੇ ਧੁੰਨੀ ਦੇ ਵਿੱਚ ਪਾਉਣੀਆਂ, ਤੁਹਾਡੀਆਂ ਪੇਟ ਨਾਲ ਸੰਬੰਧਿਤ ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋਣਾ ਸ਼ੁਰੂ ਹੋ ਜਾਊਗਾ। ਪੇਟ ਦੀ ਚਾਹੇ ਤੁਹਾਨੂੰ ਕੋਈ ਵੀ ਬਿਮਾਰੀ ਆ, ਕਬਜ਼ ਰਹਿੰਦੀ ਆ, ਗੈਸ ਬਣਦੀ ਆ, ਗੈਸ ਪਾਸ ਨਹੀਂ ਹੁੰਦੀ, ਖੱਟੇ ਡਕਾਰ ਆਉਂਦੇ ਆ, ਸਾਰੀ ਦਿਹਾੜੀ ਦਿਮਾਗ ਨੂੰ ਗੈਸ ਜਿਹੀ ਚੜ੍ਹੀ ਰਹਿੰਦੀ ਆ, ਚੱਕਰ ਜਿਹੇ ਆਉਂਦੇ ਰਹਿੰਦੇ ਆ, ਤੇਜ਼ਾਬ ਬਣਦਾ ਚਾਹੇ ਜਿੰਨਾ ਮਰਜ਼ੀ, ਤਾਂ ਉਹਨਾਂ ਸਾਰੀਆਂ ਬਿਮਾਰੀਆਂ ਦਾ ਹੱਲ ਆ ਜਿਹੜਾ ਤੁਹਾਡਾ ਇਸ ਚੀਜ਼ ਨੇ ਕਰ ਦੇਣਾ। ਬਾਹਲੀਆਂ ਦਵਾਈਆਂ ਦੇ ਚੱਕਰ 'ਚ ਪੈਣ ਦੀ ਲੋੜ ਨਹੀਂ। ਇਨਸਾਨੀ ਸਰੀਰ ਆ ਤੇ ਇਨਸਾਨੀ ਸਰੀਰ ਦਾ ਜਿਹੜਾ ਧੁਰਾ ਵਾ, ਉਹ ਹੁੰਦੀ ਆ ਧੁੰਨੀ। ਧੁੰਨੀ ਦੇ ਉੱਤੇ ਆਹ ਚੀਜ਼ ਵਰਤ ਕੇ ਦੇਖੋ, 3 ਜਾਂ 4 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਆ ਜਿਹੜੇ ਮਿਲਣੇ ਸ਼ੁਰੂ ਹੋ ਜਾਣਗੇ। ਤੇ ਇਹਨੂੰ ਮੰਗਵਾਉਣ ਵਾਸਤੇ ਆਪਣੇ ਥੱਲੇ ਦਿੱਤੇ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਇੱਕ ਵਾਰੀ ਫੇਰ ਯਾਦ ਕਰਾ ਦੇਵਾਂ, ਸਾਰਿਆਂ ਨਾਲੋਂ ਵਧੀਆ ਚੀਜ਼ ਹੁੰਦੀ ਆ ਦੇਸੀ ਘਿਓ ਘਰ ਦਾ ਬਣਿਆ ਹੋਇਆ। ਜੇ ਤੁਹਾਡੇ ਘਰੇ ਘਰ ਦਾ ਘਿਓ ਬਣਿਆ ਹੋਇਆ ਹੈਗਾ ਵਾ, ਦੇਸੀ ਘਿਓ ਘਰ ਦਾ ਬਣਾਉਣੇ ਹੋ, ਤਾਂ ਉਹਨੂੰ ਥੋੜ੍ਹਾ ਜਿਹਾ ਉਂਗਲ ਦੇ ਨਾਲ ਰਾਤ ਨੂੰ ਪੈਣ ਲੱਗੇ ਧੁੰਨੀ ਦੇ ਵਿੱਚ ਲਾ ਕੇ ਪੈ ਜਾਓ ਤੇ ਰਿਜ਼ਲਟ ਆ ਜਿਹੜੇ ਨਤੀਜੇ ਆ, ਉਹ ਤੁਸੀਂ 2-3 ਦਿਨਾਂ ਦੇ ਵਿੱਚ ਵਿੱਚ ਹੀ ਦੇਖਣੇ ਸ਼ੁਰੂ ਕਰ ਦੋਗੇ। ਤੁਹਾਡੀਆਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਆ ਜਿਹੜਾ ਇਸ ਚੀਜ਼ ਨਾਲ ਹੀ ਹੋ ਜਾਣਾ ਵਾ। ਧੰਨਵਾਦ ਜੀ।